ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਾਰੇ ਠੀਕ ਠਾਕ ਹੋ ਜੀ? ਅੱਜ ਆਪਾਂ ਲੱਗੇ ਆ ਜੀ ਬੈਂਗਣ ਬਣਾਉਣ, ਬੈਂਗਣ ਮਤਲਬ ਭਰਮਾ ਬੈਂਗਣ। ਆਹ ਕਿ ਸਫਾਈ ਜੀ ਕਰਦੀ, ਜਿਹੜੇ ਪਿਛਲੀ ਸਾਈਡ ਦੀ ਹੋਵਾ ਉਹਨਾਂ ਦੀ, ਮਤਲਬ ਡੰਡੀ ਜੀ, ਉਹ ਆਪਾਂ ਨੇ ਸਾਫ ਸੁਥਰੀ ਕਰਕੇ ਰੱਖਦੀ। ਤੇ ਉਹ ਤੋਂ ਬਾਅਦ ਇਹਨਾਂ ਨੂੰ ਫਿਰ ਆਪਾਂ ਸਾਫ਼ ਕਰਕੇ ਨਾ ਚੰਗੀ ਤਰ੍ਹਾਂ, ਫਿਰ ਆਪਾਂ ਇਹਨਾਂ ਨੂੰ ਧੋਵਾਂਗੇ ਪਾਣੀ ਕੇ ਵਿੱਚ। ਆਹ ਮੈਨੇ ਲਾਗ ਆਪਣੀ ਮਿਰਚਾਂ ਮੁਰਚਾਂ ਵੀ ਰੱਖੀ ਹੋਈ ਹੈ। ਆਹ ਦੇਖੋ, ਹਾਂ ਮੈਂ ਧੋਤੇ ਜੀ, ਧੋ ਕੇ ਉਹਨਾਂ ਨੂੰ ਸਮਾਰ ਕੇ ਚੰਗੀ ਤਰ੍ਹਾਂ ਦੋ ਤਿੰਨ ਪਾਣੀਆਂ ਨੂੰ ਵਾਸ਼ ਕਰਿਆ ਮੈਨੇ ਇਹਨਾਂ ਨੂੰ, ਫਿਰ ਧੋਏ ਆ। ਤਾਂ ਧੋਣ ਤੋਂ ਬਾਅਦ ਇਹਨਾਂ ਨੂੰ ਮੈਂ ਹੁਣ ਜਿਹੜਾ ਨੂਣ ਮਿਰਚਾ ਮਿਰਚਾ ਆ, ਟਮਾਟਰ ਹੈ ਤੇ ਅਦਰਕ ਹੈ ਤੇ ਇੱਕ ਗੱਠਾ ਲਿਆਣਾ ਮੈਂ ਚੱਕ ਕੇ, ਗੱਠਾ ਚੀਰਿਆ ਨਹੀਂ ਹੈਗਾ। ਹੁਣ ਗੱਠਾ ਚੀਰ ਕੇ ਤੇ ਫਿਰ ਮੈਂ ਮਿਕਸੀ ਮਾਨੂੰ ਸਾਰਾ ਸਮਾਨ ਪੀਸ ਤਿਆ। ਤੇ ਮਿਕਸੀ ਮਾਨੂੰ ਪੀਸਣ ਤੋਂ ਬਾਅਦ ਮੈਂ ਉਰਾ ਰੱਖਤੀ ਕੜਾਹੀ ਗੈਸ ਕੇ ਉੱਪਰ, ਤੇਲ ਪਾ ਤਿਆ। ਤੇਲ ਪਾਉਣ ਤੋਂ ਬਾਅਦ ਮੈਂ ਕੇ ਵਿੱਚ ਹੁਣ ਤੇਲ ਨੂੰ ਗਰਮ ਹੋ ਜਾਣ ਦੋ। ਤੇਲ ਗਰਮ ਹੋ ਜੂਗਾ ਜੀ, ਉਹਤੇ ਬਾਅਦ ਇਹਦੇ ਵਿੱਚ ਮੈਂ ਜੀਰਾ ਛੱਡ ਕੇ ਆ ਗੱਠੇ ਜੇ ਚੀਰ ਲੂ। ਇੰਨਾ ਤੇਲ ਨੂੰ ਰੇਜਾ ਜਾਵਾਗਾ, ਤੇਲ ਕੱਚਾ ਨਾ ਰਹਾ, ਤੇਲ ਪੱਕ ਜਾਗਾ। ਫਿਰ ਇਸ ਕਰਕੇ ਫਿਰ ਮੈਂ ਉਹ ਕਰ ਦੇਣਾ ਆ, ਗੱਠੇ ਚੀਰਨ ਲੱਗ ਗਈ। ਗੱਠੇ ਚੀਰ ਕੇ ਜੀ ਫਿਰ ਮੈਂ ਦੋ ਗੱਠੇ ਮਸਾਲਾ ਭੁੰਨੂਗੀ। ਮਸਾਲਾ ਭੁੰਨ ਦੇ ਵੀ ਦੋ ਗੱਠੇ ਪਾਉਂਗੀ ਜੀ। ਦੋ ਗੱਠੇ ਪਾ ਕੇ ਗੱਠਿਆਂ ਨੂੰ ਮੰਨੇ ਹੁਣ ਚੀਰ ਕੇ ਕੜਾਹੀ ਦੇ ਵਿੱਚ ਛੱਡ ਦੇਣੀ ਆ। ਗੱਠੇ ਛੱਡ ਕਾ ਕੜਾਹੀ ਕੇ ਵਿੱਚ ਫਿਰ ਜੋ ਵੀ ਦਾ ਪ੍ਰੋਜੂਸ਼ਨ ਆ, ਮਤਲਬ ਨੂਣ ਮਿਰਚ ਵਾਲਾ, ਉਹ ਸਾਰਾ ਕਰਨਾ ਆ ਆਪਾਂ ਨੇ ਤਿਆਰ। ਪਹਿਲਾਂ ਮੈਂ ਗੱਠੀ ਚੀਰ ਕੇ, ਗੱਠੇ ਧੋ ਕੇ ਗੱਠੇ ਪਾ ਦੂੰ। ਗੱਠੇ ਪਾ ਦੇ। ਗੱਠੇ ਪਾਉਣ ਤੋਂ ਬਾਅਦ ਮੈਂ ਇੱਧਰ ਨੂਣ ਮਿਰਚਾਂ ਦੇ ਡੱਬੇ ਸਾਈਡ 'ਮਾ ਰੱਖੇ ਹੋਏ, ਕੱਢ ਕੇ ਪਹਿਲਾਂ ਗੱਠੇ ਪਾ ਦੂੰ। ਗੱਠੇ ਇਤਨਾ ਮਤਲਬ ਲਾਲ ਲਾਲ ਜਿਹੇ ਹੋਣਗੇ, ਰੇਜਾ ਜਾਣਗਾ ਗੱਠਿਆਂ ਨੂੰ। ਇੰਨਾ ਮੈਂ ਮਸਾਲੇ ਸਾਰੇ ਡੱਬੀ ਮਾ ਤੇ ਕੱਢ ਕਾ ਇੱਕ ਢੱਕਣ ਦੇ ਵਿੱਚ ਸਾਰਾ ਸਮਾਨ ਤਿਆਰ ਕਰ ਲੈਣਾ। ਹਲਦੀ ਪਾ ਲਈ, ਹਲਦੀ ਦੇ ਬਾਅਦ ਆ ਦੇਗੀ ਮਿਰਚ ਹੈ, ਦੇਗੀ ਮਿਰਚ ਪਾ ਲਈ। ਇਹ ਬਾਅਦ ਮੈਂ ਗਰਮ ਮਸਾਲਾ ਆ, ਗਰਮ ਮਸਾਲਾ ਪਾ ਲੈਣਾ ਹੈ ਕਿ ਵਿੱਚ ਇੱਕ ਚਮਚ। ਸਾਰਾ ਕੁਝ ਆਪਣੇ ਸਵਾਦ ਅਨੁਸਾਰ ਪਾਣਾ, ਮੈਂ ਆਪਣੇ ਹਿਸਾਬ ਕੀ ਗੇਲ ਪਾ ਰਹੀ ਹੂੰ ਤੇ ਜਿਤਨਾ ਜਿਤਨਾ ਕੁ ਮੈਨੂੰ ਲੱਗ ਰਿਹਾ ਮੇਰਾ ਪਾਣਾ ਚਾਹੀਦਾ। ਹੁਣ ਮੈਂ ਨਮਕ ਪਾ ਤਿਆ, ਨੂਣ ਪਾ ਕੇ ਨੂਣ ਪਾ ਕੇ ਆਪਣਾ ਬਸ ਇੱਕੇ ਵਿੱਚ ਹੁਣ ਮੈਂ ਛੱਡ ਦੇਣਾ ਕੜਾਹੀ ਕੇ ਵਿੱਚ। ਆਹ ਤਿੰਨ ਵਾਰੀ ਲੱਗ ਰਿਹਾ, ਤਿੰਨ ਵਾਰੀ ਨਹੀਂ ਲਿਆ ਮੈਂ, ਬਾਅਦ ਮੈਂ ਤੀਸਰੀ ਵਾਰੀ ਹਲਕਾ ਜਿਹਾ ਨੂਣ ਨਮਕ ਲਿਆ ਤਾਂ ਮੈਨੂੰ ਘੱਟ ਜਿਹਾ ਲੱਗ ਰਿਹਾ। ਤਾਂ ਆਹ ਪੀਸਿਆ ਹੋਇਆ ਮਸਾਲਾ ਆ ਸਾਰਾ ਜਿਹੜਾ ਵੀ ਮੈਂ ਪੀਸਿਆ ਤਾ। ਬਸ ਹੁਣ ਮੈਂ ਛੱਡ ਦੇਣਾ ਕਿ ਵਿੱਚ ਮਸਾਲਾ। ਪਹਿਲਾਂ ਸੁੱਕਾ ਮਸਾਲਾ ਛੱਡੂੰਗੀ। ਸੁੱਕਾ ਮਸਾਲਾ ਛੱਡਣ ਤੋਂ ਬਾਅਦ ਇਹਨੂੰ ਰਲਾ ਕੇ ਗੇਲ ਪੜੀ ਮੈਂ ਦੂਸਰਾ ਮਸਾਲਾ ਛੱਡ ਦੇਣਾ ਆ। ਦੂਸਰਾ ਮਸਾਲਾ ਛੱਡ ਕਾ ਪੀਸਿਆ ਹੋਇਆ, ਇਹਨੂੰ ਪਾਣੀ ਪੂਣੀ ਜਾਂ ਫੇਰ ਕਹਿ ਕੇ ਵਿੱਚ ਨੂੰ ਚੰਗੀ ਤਰ੍ਹਾਂ ਇਹਨੂੰ ਐਨ ਚੰਗੀ ਤਰ੍ਹਾਂ ਰੇਜਾ ਲਗਾ ਦੇਣਾ। ਐਨ ਪੱਕ ਜੂਗਾ ਨਾ ਮਸਾਲਾ ਜਿਸ ਟਾਈਮ, ਐਨ ਕੱਚਾ ਨਹੀਂ ਰਹਿਣੇ ਦਾ ਮਸਾਲਾ। ਬਸ ਫੇਰ ਇਹਨੂੰ ਬੈਂਗਣਾ ਮਾ ਭਰ ਦੇਣਾ ਆ।
ਹੁਣ ਜੀ ਮਸਾਲਾ ਮੇਰਾ ਪੱਕ ਜੂਗਾ, ਐਨ ਚੰਗੀ ਤਰ੍ਹਾਂ ਪੱਕ ਜਾਣ ਦੇ, ਇਹਨੂੰ ਢੱਕ ਕੇ ਰੱਖ ਦੂੰਗੀ ਮੈਂ। ਮਸਾਲਾ ਇਤਨਾ ਐਨ ਰੇਝਾ ਆ ਜਾਊਗਾ, ਤੇਲ ਜਾਂ ਨਹੀਂ ਛੱਡਣੇ ਕਾ ਹੈ। ਇੰਨਾ ਆਪਣਾ ਪੰਜ ਕੁ ਮਿੰਟਾਂ ਮਸਾਲਾ ਐਨ ਚੰਗੀ ਤਰ੍ਹਾਂ ਪੱਕੂਗਾ। ਲੈ ਜੀ, ਇੰਨਾ ਮਸਾਲਾ ਪੱਕ ਰਿਹਾ ਮੇਰਾ, ਐਨਾ ਫਿਰ ਮੈਂ ਕਿ ਬੈਂਗਣਾਂ ਨੂੰ ਚੈੱਕ ਕਰ ਲਿਆ ਵੀ ਬੈਂਗਣ ਕਿੱਥੇ ਤੇ ਕਾਣੇ ਕੂਣੇ ਤਾਂ ਨਹੀਂ ਹੈਗੇ, ਕੀੜਾ ਕੂੜਾ ਹੁੰਦਾ ਕਈ ਵਾਰੀ, ਕੀੜਾ ਤਾਂ ਨਹੀਂ ਹੈ, ਉਹ ਚੈੱਕ ਕਰ ਲੈਣਾ ਆ। ਸਾਰੇ ਬੈਂਗਣ ਮੈਂ ਇੱਦਾਂ ਹੀ ਚੀਰ ਕੇ ਧਰ ਲੈਣੇ ਚੈੱਕ ਕਰਕੇ ਸਾਰੇ ਕੇ ਸਾਰੇ। ਫਿਰ ਆਹ ਦੇਖੋ, ਮੈਂ ਸਾਰੇ ਚੀਰ ਲਏ, ਚੀਰ ਕੇ ਰੱਖ ਲਏ। ਚੀਰਨ ਤੋਂ ਬਾਅਦ ਆਪਣਾ ਹੁਣ ਇਹਨਾਂ ਕੇ ਵਿੱਚ ਮੈਂ ਮਸਾਲਾ ਭਰੂੰਗੀ। ਹੁਣ ਮੈਂ ਅੰਦਰ ਜਾ ਰਹੀ ਆ। ਹਾਂ, ਮੈਂ ਮਸਾਲਾ ਗੈਸ ਤੇਜ਼ ਕਰਕੇ ਚਲੀ ਗਈ, ਮਸਾਲਾ ਕੜਾਹੀ ਜਲ ਗਈ ਤੀ ਮੇਰੀ, ਪਰ ਮੈਂ ਉੱਪਰ ਉੱਪਰ ਤੋਂ ਮਸਾਲਾ ਠੀਕ ਸੀ, ਮਸਾਲਾ ਸਾਰਾ ਕੱਢ ਲਿਆ। ਕੜਾਹੀ ਧੋ ਦੂੰਗੀ ਦੁਬਾਰਾ ਬੈਂਗਣਾਂ ਨੂੰ ਤਲਣ ਵਾਸਤੇ। ਹੁਣ ਮੈਂ ਆਹ ਸਾਰਾ ਪਹਿਲਾਂ ਤਾਂ ਨਾ ਬੈਂਗਣਾਂ ਕੇ ਵਿੱਚ ਭਰੂੰਗੀ। ਹੁਣ ਮੈਂ ਮੰਜੇ 'ਤੇ ਬੈਠ ਕੇ ਆ ਕੇ ਦੁਬਾਰਾ ਬੈਠ ਕੇ ਆਰਾਮ ਨਾਲ ਭਰ ਰਹੀ ਆ। ਹੁਣ ਗਰਮੀ 'ਚ ਗੈਸ ਦੇ ਕੋਲ ਖੜ੍ਹਿਆ ਨਹੀਂ ਨਾ ਜਾਂਦਾ, ਫਿਰ ਇਸ ਕਰਕੇ ਮੈਂ ਬਾਹਰ ਬਰਾਂਡੇ 'ਚ ਆ ਗਈ। ਬਰਾਂਡੇ 'ਚ ਬੈਠ ਕੇ ਫਿਰ ਚਮਚੇ ਨਾਲ ਭਰ ਰਹੀ ਆ ਸਾਰੇ ਬੈਂਗਣਾਂ 'ਚ। ਭਰ ਕੇ ਸਾਰੇ ਬੈਂਗਣਾਂ ਚੰਗੀ ਤਰ੍ਹਾਂ। ਮੈਂ ਫਸਟ ਟਾਈਮ ਬਣਾ ਰਹੀ ਆ, ਪਤਾ ਨਹੀਂ ਕਿੱਦਾਂ ਦੇ ਬਣਨਗੇ, ਪਰ ਚਲੋ ਕੋਸ਼ਿਸ਼ ਤਾਂ ਕਰਕੇ ਦੇਖਣੀ ਚਾਹੀਦੀ ਆ ਨਾ। ਤਾਂ ਬਸ ਮੈਂ ਹੁਣ ਮਸਾਲਾ ਭਰ ਰਹੀ ਆ ਸਾਰੇ ਬੈਂਗਣਾਂ 'ਚ, ਮੈਂ ਇੱਦਾਂ ਹੀ ਭਰ ਲੈਣਾ ਮਸਾਲਾ ਨਾ। ਦੇਖੋ ਜੀ, ਆਹ ਮਸਾਲਾ ਮੈਂ ਸਾਰਾ ਭਰ ਲਿਆ। ਭਰਨ ਤੋਂ ਬਾਅਦ ਮੈਂ ਅੰਦਰ ਰਸੋਈ 'ਚ ਚੱਲੀ ਹਾਂ। ਬਸ ਰਸੋਈ 'ਚ ਜਾ ਕੇ ਮੈਨੇ ਹੁਣ ਕੜਾਹੀ ਰੱਖਣੀ ਦੁਬਾਰਾ। ਕੜਾਹੀ ਰੱਖ ਕੇ ਗੈਸ ਦੇ ਉੱਪਰ ਇਹਨਾਂ ਨੂੰ ਮੈਂ ਤਲ ਲੈਣਾ ਆ। ਆਹ ਦੇਖੋ, ਤੇਲ ਵੀ ਸਾਡਾ ਤਾਂ ਖਤਮ ਹੋ ਗਿਆ ਅੱਜ। ਹੁਣ ਤੇਲ ਮੰਗਵਾਉਂਗੀ ਖੁਸ਼ੀ ਕੇ ਡੈਡੀ ਨੂੰ ਕਹਿ ਕਾ, ਤੇਲ ਕੀ ਬੋਤਲ ਲਿਆਣ ਦੇਗਾ। ਪਰ ਜਿਹੜਾ ਅੱਜ ਕੀ ਸਬਜ਼ੀ ਤਾਂ ਤਿਆਰ ਹੋ ਗਈ, ਚਲੋ ਅੱਜ ਕੀ ਸਬਜ਼ੀ ਤਾਂ ਬਣ ਜਾਣੀ ਆ। ਬਸ ਹੁਣ ਮੈਂ ਤੇਲ ਗਰਮ ਹੋ ਜਾਊਗਾ, ਆ ਸਾਰੇ ਬੈਂਗਣ ਮੈਂ ਕੇ ਵਿੱਚ ਛੱਡ ਦੇਣੇ ਆ। ਛੱਡ ਕੇ ਇਹਨਾਂ ਨੂੰ ਮਤਲਬ ਫਰਾਈ ਨਹੀਂ ਕਰਦੇ ਜਿੱਦਾਂ, ਇੱਦਾਂ ਫਰਾਈ ਹੋਣ ਵਾਸਤੇ ਰੱਖ ਦੇਣੇ ਆ ਬਸ। ਹੋ ਉਹਨਾਂ ਦੀ ਪੋਜੀਸ਼ਨ ਜਦੋਂ ਨੇ। ਬਸ ਹੁਣ ਤੇਲ ਨੂੰ ਦੇਖ ਰਹੀ ਆ ਮੈਂ। ਆਹ ਦੇਖੋ, ਤੇਲ ਹੋ ਗਿਆ, ਹੁਣ ਇਹਨੂੰ ਰੱਖ ਦੇਣੇ ਸਾਰੇ ਬੈਂਗਣ ਮੈਂ ਇੱਦਾਂ ਹੀ। ਸਾਰੇ ਬੈਂਗਣ ਇੱਦਾਂ ਹੀ ਧਰ ਕੇ ਕੜਾਹੀ ਕੇ ਵਿੱਚ। ਬਸ ਹੁਣ ਮੈਂ ਇਹਨਾਂ ਨੂੰ ਫਿਰ ਢੱਕ ਦੇਣਾ ਆ। ਢੱਕ ਕੇ ਇਹਨਾਂ ਨੂੰ ਮੈਂ ਵਿੱਚ ਵਿੱਚ ਨੂੰ ਫੇਰੀ ਜਾਊਂਗੀ, ਐ ਨਹੀਂ ਆ ਵੀ ਢੱਕ ਕੇ ਭੁੱਲ ਜੂੰਗੀ, ਕਦੀ ਪਹਿਲਾਂ ਵਾਂਗੂ ਮੇਰਾ ਸਾਰਾ ਮਸਾਲਾ ਜਲ ਜੇ। ਦੇਖੋ, ਹੁਣ ਸਾਰੇ ਬੈਂਗਣ ਮੇਰੇ ਕੜਾਹੀ 'ਚ ਆ ਗਏ, ਪਰ ਮੇਰੀ ਕੜਾਹੀ ਥੋੜ੍ਹੀ ਜਿਹੀ ਛੋਟੀ ਰਹਿ ਗਈ, ਪਰ ਮੈਂ ਫਿਰ ਵੀ ਰੱਖ ਦੇ ਘੁਮਾ ਘੁਮੂ ਕੇ ਇਹਨਾਂ ਨੂੰ ਸਾਰਿਆਂ ਨੂੰ ਇੱਦਾਂ ਹੀ ਸੈੱਟ ਕਰ ਲੈਣਾ। ਬਸ ਹੁਣ ਇਹਨਾਂ ਨੂੰ ਰੇਝਾ ਲੱਗ ਜਾਣਾ। ਦੇਖੋ, ਸਾਰੇ ਰਿੱਝ ਗਏ। ਰਿੱਝਣ ਤੋਂ ਬਾਅਦ ਮੈਂ ਇਹਨਾਂ ਨੂੰ ਵਿੱਚ ਵੀ ਹੁਣ ਮੇਰੀ ਸਾਰੀ ਸਬਜ਼ੀ ਤਿਆਰ ਹੋ ਗਈ ਆ ਬਣ ਕੇ। ਆਹ ਦੇਖੋ, ਬਣ ਗਏ। ਬਾਕੀ ਹੁਣ ਜਦ ਰੋਟੀ ਬਣਾਉਂਗੇ, ਰੋਟੀ ਨਾਲ ਖਾ ਕੇ ਦੱਸੂਗੇ ਕਿਹੋ ਜਿਹੇ ਬਣੇ ਜੀ। ਬਾਕੀ ਤੁਸੀਂ ਸਾਰੇ ਜਣੇ ਜੀ ਆ ਜਾਓ, ਖਾ ਜਾਓ। Bye bye.